ਸਾਡੀਆਂ ਪੋਸਟਾਂ ਜਾਰੀ ਕਰੋ, ਸਾਡੀਆਂ ਪੋਸਟਾਂ ਜਾਰੀ ਕਰੋ। ਮੁੱਖ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਡਾਕਟਰ ਟੋਲੂ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸੰਗਰੂਰ ਦਾ ਪ੍ਰਸ਼ਾਸਨ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਗੁੰਡਾ ਪੁਲਿਸ ਪ੍ਰਸ਼ਾਸਨ ਹਾਏ ਹਾਏ, ਗੁੰਡਾ ਪੁਲਿਸ ਪ੍ਰਸ਼ਾਸਨ ਹਾਏ ਹਾਏ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਐਸਐਸਟੀ ਹਿੰਦੀ ਪੰਜਾਬੀ ਦੇ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੁਲਿਸ ਪ੍ਰਸ਼ਾਸਨ।
ਸਾਥੀਓ, ਸਾਰੇ ਬਹਿ ਜਾਓ ਕੋਈ ਨਾ ਇੱਕ ਵਾਰੀ। ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ ਜਣੇ ਆਪਣੇ ਸਾਥੀ ਇੱਥੇ ਹੀ ਬਹਿ ਜਾਓ ਜਿੱਥੇ ਖੜੇ ਹੋ। ਇੱਕ ਵਾਰੀ ਬੈਠੋ ਸਾਰੇ, ਆਪਾਂ ਕਰਦੇ ਹਾਂ ਗੱਲਬਾਤ। ਬਹਿ ਜਾਓ, ਬਹਿ ਜਾਓ, ਆਰਾਮ ਨਾਲ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ। ਹਾਏ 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 ਹਾਏ।
ਨਾ ਅਸੀਂ ਲੰਘੇ ਉੱਥੋਂ ਦੀ ਲੰਘ ਕੇ ਆਵਾਂਗੇ। ਚੱਲ ਫਿਰ ਦੇਖ ਲਾ, ਉਰੋਂ ਦੀ ਜੇ ਲੰਘ ਜਾਏਗਾ ਭਰਾਵਾ। ਦੇਖ ਲਾ।
ਮੰਗ ਹੈ, ਉਹ ਇਹੀ ਮੰਗ ਹੈ ਕਿ ਮਾਸਟਰ ਕੇਡਰ ਦਾ ਇਸ਼ਤਿਹਾਰ, ਦੋ ਸਾਲ ਸਰਕਾਰ ਹੋ ਚੁੱਕਿਆ ਬਣੀ ਨੂੰ, ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ, ਚਾਹੇ ਉਹ ਈਟੀਟੀ ਦੀ ਹੋਵੇ, ਚਾਹੇ ਮਾਸਟਰ ਕੇਡਰ ਦੀ, ਚਾਹੇ ਲੈਕਚਰਰ ਦੀ। ਸਿੱਖਿਆ ਮਹਿਕਮੇ 'ਚ ਇੱਕ ਵੀ ਭਰਤੀ ਇਹ ਸਰਕਾਰ ਦੁਆਰਾ ਦੋ ਸਾਲਾਂ ਦੇ ਵਿੱਚ ਨਹੀਂ ਦਿੱਤੀ ਗਈ।
ਬਾਈ ਜੀ, ਇਹ ਤਾਂ ਕੋਠੀ ਬੰਦ ਪਈ ਆ ਉਰੇ।
ਇਹ ਕੋਠੀ ਦੇਖੋ, ਕੋਠੀ 'ਚ ਪਤਾ ਨਹੀਂ ਕੋਈ ਰਹਿੰਦਾ ਕਿ ਨਹੀਂ ਰਹਿੰਦਾ। ਕੋਠੀ ਵੀ ਕਹਿੰਦੇ ਪਤਾ ਨਹੀਂ ਕਿਰਾਏ ਤੇ ਹੈ। ਕੋਠੀ ਦੀ ਰਾਖੀ ਲਈ ਕਿੰਨੀ ਪੁਲਿਸ ਬਲ ਆਈ ਹੋਈ ਹੈ। ਉਹ ਵੀ ਕੋਠੀ ਦੀ ਰਾਖੀ ਨਹੀਂ, ਪੂਰੀ ਕਲੋਨੀ। ਕਲੋਨੀ ਹਜੇ ਕਿੱਥੇ ਆ? ਸੜਕ ਦੇ ਉੱਤੇ ਸੜਕ ਰੋਕੀ ਹੋਈ ਹੈ, ਜਦ ਕਿ ਇਹੀ ਕਹਿੰਦੀ ਹੈ ਕਿ ਸੜਕਾਂ ਨਹੀਂ ਰੋਕਣੀਆਂ। ਸੜਕ ਆ ਪੁਲਿਸ ਨੇ ਰੋਕੀ ਹੋਈ। ਦੋਨੇ ਪਾਸੇ ਦੇਖ ਸਕਦੇ ਹੋ, ਇਹ ਹਾਲ ਬਣੇ ਹੋਏ ਇੱਥੇ।
ਪਿਛਲੀ ਵਾਰ ਤੁਹਾਨੂੰ ਮੀਟਿੰਗ ਮਿਲੀ ਸੀ, ਉਹਦਾ ਕੀ ਬਣਿਆ?
ਮੀਟਿੰਗ ਪਿਛਲੀ ਵਾਰ ਕੀ, ਤੁਸੀਂ ਦੇਖਦੇ ਹੀ ਹੋ, ਹਰ ਵਾਰ ਇੱਥੇ ਆਉਣੇ ਆ, ਕੁੱਟ ਖਾਂਦੇ ਆ। ਕੁੱਟ ਖਾਣ ਤੋਂ ਬਾਅਦ ਜਿਹੜੀ ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਹਮੇਸ਼ਾ ਬੇਸਿੱਟਾ ਕਿਉਂ ਨਿਕਲਦੀ ਹੈ? ਮੁੱਖ ਮੰਤਰੀ ਇਕੱਲਾ ਸਿੰਗਲ ਮੈਨ ਆਰਮੀ ਬਣਿਆ ਹੋਇਆ। ਕਿਸੇ ਵੀ ਜਿਹੜਾ ਮੰਤਰੀ ਕੋਲ ਪਾਵਰ ਨਹੀਂ, ਕਿਸੇ ਐਮਐਲਏ ਕੋਲ ਪਾਵਰ ਨਹੀਂ। ਜਿਹੜੇ ਕੋਲ ਵੀ ਜਾਂਦੇ ਆ, ਚਾਹੇ ਉਹਨਾਂ ਦੇ ਮੰਤਰੀ ਹੈ, ਮੈਂ ਪੰਜ ਪੰਜ ਮੰਤਰੀਆਂ ਨਾਲ ਇਕੱਠਿਆਂ ਨਾਲ ਮੀਟਿੰਗ ਕੀਤੀ ਹੈ, ਉਹਨਾਂ ਕੋਲ ਇੱਕੋ ਜਵਾਬ ਹੁੰਦਾ ਹੈ ਕਿ ਅਸੀਂ ਹਜੇ ਰਾਇ ਕਰਕੇ ਦੱਸਾਂਗੇ। ਪਤਾ ਨਹੀਂ ਕਿਹਦੇ ਨਾਲ ਰਾਇ ਕਰਨੀ ਹੈ। ਦੋ ਸਾਲ ਹੋ ਗਏ ਮੀਟਿੰਗਾਂ ਕਰਦਿਆਂ ਨੂੰ। ਕਿਸੇ ਮੰਤਰੀ ਕੋਲ ਪਾਵਰ ਨਹੀਂ ਕਿ ਸਾਡਾ ਜਿਹੜਾ ਹੈਗਾ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਜਾਵੇ, ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇ, ਜਿਹੜੀ ਕਿ ਖੁਦ ਬਹਾ ਕੇ ਪ੍ਰੈਸ ਕਾਨਫਰੰਸਾਂ ਕਰਦਾ ਹੁੰਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਊਗੀ। ਪਚਵੰਜਾ ਪਰਸੈਂਟ ਵਾਲੀ ਸ਼ਰਤ ਹੈ, ਉਹ ਰੱਦ ਕੀਤੀ ਜਾਵੇ। ਸਿੰਪਲ ਜਿਹੀਆਂ ਮੰਗਾਂ, ਮੰਤਰੀ ਇਹਨਾਂ ਦੇ ਮਿਲਦੇ ਨਹੀਂ। ਜੇ ਇੱਥੋਂ ਮੀਟਿੰਗ ਮਿਲਦੀ ਹੈ, ਪਿਛਲੀ ਮੀਟਿੰਗ ਮੁੱਖ ਮੰਤਰੀ ਦੇ ਓਐਸਡੀ ਪਲੱਸ ਜਿਹੜਾ ਪਰਸ- ਜਿਹੜਾ ਇਹਨਾਂ ਦਾ ਪੈਨਲ ਐਜੂਕੇਸ਼ਨ ਦਾ, ਹੈਲਥ ਦਾ ਦਿੱਤੀ ਗਈ। ਅਸੀਂ ਪਹੁੰਚਦੇ ਆਂ ਕਿਰਾਇਆ ਪੱਟ ਕੇ ਇੱਥੋਂ ਇਕੱਠੇ ਹੋ ਕੇ, ਅੱਗੋਂ ਕੀ ਮਿਲਦਾ? ਸੀਐਮ ਹਾਊਸ ਦੇ ਵਿੱਚ ਨਵਰਾਜ ਬਰਾੜ, ਜਿਹੜਾ ਕਿ ਆਮ ਹੀ ਬੈਠਾ ਹੁੰਦਾ ਹੈ।
ਕੋਈ ਉੱਥੇ ਐਜੂਕੇਸ਼ਨ ਦਾ ਮਹਿਕਮੇ ਦਾ ਇੱਕ ਸਿੰਗਲ ਮੰਤਰੀ ਜਾਂ ਉਸ ਦਾ ਕੋਈ ਵੀ ਅਧਿਕਾਰੀ, ਸੈਕਟਰੀ ਨੂੰ ਛੱਡੋ, ਥੱਲੇ ਲੈਵਲ ਦਾ ਅਧਿਕਾਰੀ, ਹੈਲਥ ਦਾ ਕੋਈ ਮਿਨਿਸਟਰ ਦਾ ਕੋਈ ਸੈਕਟਰੀ, ਕੋਈ ਅਧਿਕਾਰੀ ਕੋਈ ਵੀ ਨਹੀਂ ਪਹੁੰਚਦਾ। ਔਰ ਇਹ ਹਾਲ ਹੋ ਚੁੱਕਿਆ, ਮੀਟਿੰਗਾਂ ਬੇਸਿੱਟਾ ਹੋ ਰਹੀਆਂ, ਇੱਥੇ ਕੁੱਟ ਪੈਂਦੀ ਹੈ, ਮੀਟਿੰਗ ਮਿਲਦੀ ਹੈ ਕਿਰਾਇਆ ਭਾੜਾ ਖਰਚ ਕੇ।
ਜਿੱਤ ਗਈ ਜੀ, ਜਿੱਤ ਗਈ ਪੰਜਾਬ ਪੁਲਿਸ, ਜਿੱਤ ਗਈ।
ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ, ਮੀਡੀਆ ਔਨ ਰਿਕਾਰਡ ਚੈੱਕ ਕਰ ਰਿਹਾ, ਕੁੱਟ-ਕੁੱਟ ਕੇ ਡੰਡੇ ਤੋੜੇ ਜਾ ਰਹੇ ਆ ਸਰਕਾਰ ਦੁਆਰਾ। ਆਹ ਹਾਲ ਆ ਪੁਲਿਸ ਦਾ, ਡੰਡੇ ਸਾਡੇ ਤੇ ਮਾਰ-ਮਾਰ ਤੋੜੇ ਜਾ ਰਹੇ ਆ, ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ। ਤੁਸੀਂ ਹਾਲ ਦੇਖ ਸਕਦੇ ਹੋ ਕੀ ਕੀਤਾ ਜਾ ਰਿਹਾ।
ਜੈਂਟਸ ਪੁਲਿਸ ਕੁੜੀਆਂ ਤੇ ਹੱਥ ਜਮਾਉਂਦੀ ਹੋਈ।